ਪੰਜਾਬ ਸੂਬੇ ਦੇ ਲਗਭਗ ਵੀਹ ਡਿਪੂਆਂ ਦਾ ਚੱਕਾ ਜਾਮ ਹੋਇਆ ਹੈ। ਪੰਜਾਬ ਰੋਡਵੇਜ਼ ਦੇ ਲਗਭਗ ਪੰਤਾਲੀ ਸੌ ਮੁਲਾਜ਼ਮ ਦੁਖੀ ਨੇ। ਇੱਕ ਤੇ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਤੇ ਕੱਚੇ ਮੁਲਾਜ਼ਮ ਹੋਣ ਦੇ ਕਰਕੇ ਉਹਨਾਂ ਦੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਹੱਲ ਨਹੀਂ ਹੋ ਰਹੀਆਂ। ਤਾਂ ਮੁਲਾਜ਼ਮਾਂ ਨੇ ਐਲਾਨ ਕੀਤਾ, ਸਵੇਰੇ ਤਿੰਨ ਵਜੇ ਤੋਂ ਲੈ ਕੇ ਹੀ ਇਹ ਹੜਤਾਲ ਕਰ ਦਿੱਤੀ ਗਈ ਸੀ। ਹਾਲੇ ਤੱਕ ਬੱਸਾਂ ਤੇ ਬ੍ਰੇਕ ਲੱਗੀ ਹੋਈ ਹੈ ਔਰ ਜਿਹੜੇ ਵੀ ਡਿਪੂ ਪੈਂਦੇ ਨੇ ਪੰਜਾਬ ਦੇ ਕਿਸੇ ਵੀ ਜਿਹੜੇ ਕੋਨੇ ਦੇ ਵਿੱਚੋਂ, ਲਗਭਗ ਵੀਹ ਡਿਪੂ ਨੇ ਪੰਜਾਬ ਰੋਡਵੇਜ਼ ਦੇ, ਉਹ ਸਾਰੇ ਦੇ ਸਾਰੇ ਬੰਦ ਕਰ ਦਿੱਤੇ ਨੇ ਮੁਲਾਜ਼ਮਾਂ ਨੇ। ਔਰ ਮੁਲਾਜ਼ਮਾਂ ਦੇ ਜਿਹੜੇ ਆਗੂ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉਹ ਕਮਲ ਮੁਲਾਜ਼ਮ ਜਿਹੜੇ ਇਸ ਵਕਤ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਨੇ, ਡਿਊਟੀ ਤੇ ਤੈਨਾਤ ਸੀ, ਪਰ ਉਹ ਹੜਤਾਲ ਦੇ ਵਿੱਚ ਸ਼ਾਮਲ ਨੇ। ਉਹਨਾਂ ਨਾਲ ਜਿਹੜੀ ਗੱਲਬਾਤ ਕਹੀ ਵਿਸਥਾਰ ਦੇ ਨਾਲ, ਉਹਨਾਂ ਨੇ ਦੱਸਿਆ ਕਿ ਸਾਡੀ ਇਹ ਹੜਤਾਲ ਕਦੋਂ ਤੱਕ ਜਾਰੀ ਰਹੇਗੀ। ਜੇਕਰ ਤੁਸੀਂ ਬੱਸਾਂ ਤੇ ਸਫ਼ਰ ਕਰਨਾ ਚਾਹੁੰਦੇ ਹੋ ਅੱਜ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਉਹਨਾਂ ਦੀ ਜ਼ੁਬਾਨੀ ਅਸੀਂ ਸੁਣਦੇ ਹਾਂ ਕਿ ਉਹਨਾਂ ਦੀ ਮੰਗ ਕੀ ਹੈ ਔਰ ਉਹਨਾਂ ਨੂੰ ਇਹ ਕਦਮ ਚੁੱਕਣ ਲਈ ਮਜਬੂਰ ਕਿਉਂ ਹੋਣਾ ਪਿਆ ਔਰ ਇਹ ਹੜਤਾਲ ਕਦੋਂ ਤੱਕ ਜਾਰੀ ਰਹੇਗੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਉਹਨਾਂ ਨੇ ਕੀ ਦਿੱਤੇ ਨੇ, ਤੁਸੀਂ ਵੀ ਸੁਣੋ। ਕਮਲ ਜੀ, ਜਾਣਕਾਰੀ ਦਿਓ ਕਿ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਕਰਨ ਲਈ ਮਜਬੂਰ ਕਿਉਂ ਹੋਣਾ ਪਿਆ ਮੁਲਾਜ਼ਮਾਂ ਨੂੰ?
ਸਰ, ਇਹ ਮੈਨੇਜਮੈਂਟ ਤੇ ਸਰਕਾਰ ਤੇ ਠੇਕੇਦਾਰ ਸਾਰੇ ਮਿਲ ਕੇ ਮਜਬੂਰ ਕਰ ਰਹੇ ਵਰਕਰਾਂ ਨੂੰ ਹੜਤਾਲ ਕਰਨ ਵਾਸਤੇ।
ਤੇ ਹੜਤਾਲ ਦੀ ਰੂਪਰੇਖਾ ਕੀ ਹੈ, ਕਦੋਂ ਤੋਂ ਸ਼ੁਰੂ ਹੋਈ ਤੇ ਕਦੋਂ ਤੱਕ ਜਾਰੀ ਰਹੇਗੀ?
ਕਿਉਂਕਿ ਇਹ ਜੀ ਅੱਜ ਸਵੇਰ ਤੜਕੇ ਤਿੰਨ ਵਜੇ ਤੋਂ ਪਹਿਲੇ ਟਾਈਮ ਤੋਂ ਹੜਤਾਲ ਹੋਈ ਹੈ ਤੇ ਜਦੋਂ ਤੱਕ ਸਾਡੀ ਪ੍ਰੋਪਰ ਮੰਗਾਂ ਹੱਲ ਨਹੀਂ ਹੁੰਦੀ, ਉਦੋਂ ਤੱਕ ਰਹੂਗੀ ਜੀ।
ਜੀ। ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ ਜਾਂ ਫਿਰ ਕੁਝ ਕੋਨਿਆਂ ਦੇ ਵਿੱਚ ਹੀ ਹੜਤਾਲ ਹੈ?
ਨਹੀਂ ਜੀ, ਇਹ ਆਪਣੇ ਨਾ ਡਿਪੂ ਹੈ ਜੀ, ਜ਼ਿਲ੍ਹੇ ਨਹੀਂ ਡਿਪੂ ਹੈ।
ਜੀ।
ਡਿਪੂ ਆਪਣੇ ਹੈਗੇ ਅਠਾਰਾਂ ਤੋਂ ਸਬ ਡਿਪੂ, ਵੀਹ ਡਿਪੂ ਹੈ ਟੋਟਲ ਪੰਨ ਵਾਸਤੇ,
ਜੀ ਜੀ।
ਤੋਂ ਪੰਨ ਵੀਹ ਡਿਪੂਆਂ 'ਚ ਹੀ ਹੜਤਾਲ ਹੈ ਜੀ।
ਤੇ ਵੀਹ ਦੇ ਵੀਹ ਦੀ ਡਿਪੂਆਂ ਦੇ ਵਿੱਚ ਹੜਤਾਲ ਹੈ। ਤੇ ਇਸ ਵਕਤ ਤੁਸੀਂ ਕਿੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਸ੍ਰੀ ਮੁਕਤਸਰ ਸਾਹਿਬ ਕਰ ਰਿਹਾ ਜੀ।
ਜੀ, ਤਾਂ ਇਸੇ ਤਰ੍ਹਾਂ ਵੀਹ ਦੇ ਵੀਹ ਜਿਹੜੇ ਡਿਪੂ ਹੈ ਉੱਥੇ ਹੜਤਾਲ ਜਾਰੀ ਰਹੇਗੀ। ਤੇ ਮੁੱਖ ਮੰਗਾਂ ਕੀ ਨੇ? ਕਿ ਤਨਖਾਹ ਸਮੇਂ ਤੇ ਨਹੀਂ ਆ ਰਹੀ, ਇਹੀ ਮੰਗ ਹੈ ਜਾਂ ਹੋਰ ਵੀ ਹੈ ਮੰਗ?
ਦੇਖੋ ਜੀ, ਨਹੀਂ, ਮੁੱਖ ਮੰਗਾਂ ਜਿਹੜੀ ਤਨਖਾਹ ਸਮੇਂ ਤੇ ਨਾ ਆਉਣ ਵਾਲੀ, ਉਹ ਤਾਂ ਜਦੋਂ ਦੀ ਇਹ ਸਰਕਾਰ ਬਣੀ ਹੈ ਜੀ ਉਦੋਂ ਦੀ ਨਹੀਂ ਆਈ।
ਜੀ। ਜੀ।
ਜਦੋਂ ਦੀ ਸਰਕਾਰ ਬਣੀ, ਕਾਂਗਰਸ ਸਰਕਾਰ ਰਹੀ, ਅਕਾਲੀ ਰਹੇ, ਸਾਨੂੰ ਲੇਟ ਹੁੰਦੀ ਤਾਂ ਵੱਧ ਤੋਂ ਸੱਤ ਤਰੀਕ ਹੁੰਦੀ, ਸੱਤ ਤਰੀਕ ਤੋਂ ਬਾਅਦ ਸਾਡੀ ਤਨਖਾਹ ਪੈ ਜਾਂਦੀ ਸੀ, ਪੀਪੀਐਫ, ਈਐਸਆਈ ਸਭ ਕੁਝ ਜਮ੍ਹਾਂ ਹੋ ਜਾਂਦਾ ਸੀ।
ਜੀ। ਜੀ।
ਪਰ ਜਦੋਂ ਦੀ ਸਰਕਾਰ ਬਣੀ ਹੈ, ਇਹਨਾਂ ਨੇ ਠੇਕੇਦਾਰ ਰੱਖੇ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਤੇ, ਉਦੋਂ ਤੇ ਸਾਡੇ ਨਾਲ ਧੱਕਾ ਹੋ ਰਿਹਾ ਵੀ ਮਹੀਨਾ ਵੀਹ ਤਰੀਕ ਨੂੰ ਹੁੰਦਾ, ਇੱਕ ਨੂੰ ਤਨਖਾਹ ਪੈਣੀ ਚਾਹੀਦੀ ਹੈ, ਲੇਕਿਨ ਵੀ ਇਹ ਸੱਤ ਨੂੰ ਪੈਣੀ ਚਾਹੀਦੀ, ਸੱਤ ਨੂੰ ਨਹੀਂ ਪਈ ਤੇ ਅੱਜ ਦੂਜਾ ਮਹੀਨਾ ਹੋ ਗਿਆ ਜੀ, ਉੱਨੀ ਹੋ ਗਈ, ਕੱਲ ਵੀਹ ਤਰੀਕ ਹੈ, ਕੱਲ ਦੋ ਮਹੀਨੇ ਹੋ ਜਾਣਗੇ।
ਜੀ। ਇਹਦੇ ਵਿੱਚ ਕੱਚੇ ਮੁਲਾਜ਼ਮ ਵੀ ਪਿਸ ਰਹੇ ਆ ਜਾਂ ਸਾਰਿਆਂ ਦਾ ਇੱਕੋ ਜਿਹਾ ਹੀ ਹਾਲ ਹੈ ਤਨਖਾਹ ਲੈਣ ਦੇ ਮਸਲੇ 'ਚ?
ਦੇਖੋ ਜੀ, ਸਾਤ ਕੱਚਿਆਂ ਦਾ ਸਾਰਾ ਨਹੀਂ ਜੀ, ਰੋਡਵੇਜ ਦੇ ਜਿਹੜੇ ਹੈ ਉਹਨਾਂ ਦੀ ਤਨਖਾਹ ਇੱਕ ਦੋ ਤਰੀਕ ਨੂੰ ਪੈ ਚੁੱਕੀ ਹੈ ਜੀ।
ਜੀ। ਅੱਛਾ।
ਤੇ ਜਿਹੜੀ ਆਪਣੇ ਕੰਟਰੈਕਟ ਵਾਲੇ ਤੇ ਆਊਟਸੋਰਸਿੰਗ ਵਾਲੇ, ਉਹਨਾਂ ਦੀ ਤਨਖਾਹ ਰੁਕੀ ਹੋਈ ਹੈ।
ਤੇ ਕਿੰਨੇ ਮੁਲਾਜ਼ਮਾਂ ਦੀ ਗਿਣਤੀ ਬਣਦੀ ਹੈ ਜੀ ਕੁੱਲ ਵੀਹ ਡਿਪੂਆਂ ਦੇ?
ਟੋਟਲ ਜੇ ਵੀਹ ਦੀ ਪਹੁੰਚੇ ਬਣਦੀ ਆਪਣੀ ਪੰਤਾਲੀ ਸੌ ਮੁਲਾਜ਼ਮਾਂ ਦੀ, ਡਰਾਈਵਰ ਕੰਡਕਟਰ ਬੱਚਾ।
ਪੰਤਾਲੀ ਸੌ ਮੁਲਾਜ਼ਮ ਖੱਜਲ ਖੁਆਰ ਹੋ ਰਹੇ ਆ।
ਹਾਂਜੀ।
ਤਾਂ ਫਿਰ ਇਹ ਤੁਸੀਂ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਸੀ ਜਾਂ ਫਿਰ ਅਚਨਚੇਤ ਇਹ ਫੈਸਲਾ ਲਿਆ ਤੁਸੀਂ?
ਨਹੀਂ ਨਹੀਂ, ਇਹ ਤਾਂ ਜੀ ਬਹੁਤ ਪਹਿਲਾਂ ਸਰਕਾਰ ਐਡਵਾਂਸ ਨੋਟਿਸ ਪਿੱਛੇ ਮੈਂ ਜਦੋਂ ਬੰਦ ਕੀਤਾ ਸੀ ਤਨਖਾਹ ਵਾਸਤੇ, ਉਦੋਂ ਉਹਨਾਂ ਨੂੰ ਨੋਟਿਸ ਦੇਦਾ ਸੀ ਸਰਕਾਰ ਨੂੰ ਵੀ ਅੱਗੇ ਜੇ ਸੱਤ ਤਰੀਕ ਨੂੰ ਆਈ ਤਾਂ ਬੰਦ ਕਰਾਂਗੇ।
ਜੀ। ਜੀ।
ਪਰ ਸਾਡੇ ਡਾਇਰੈਕਟਰ ਸਾਹਿਬ ਜਿਹੜੇ ਨਵੇਂ ਆਏ,
ਮਤਲਬ ਜੀ, ਤਾਂ ਅੱਜ ਦੀ ਘੜੀ ਦੇ ਵਿੱਚ ਤੁਹਾਡਾ ਇਹ ਐਲਾਨ ਹੈ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਹੜਤਾਲ ਜਾਰੀ ਰਹੇਗੀ।
ਜਿਹੜੇ ਸਾਡੇ ਡਾਇਰੈਕਟਰ ਸਾਹਿਬ,
ਕੀ ਹੜਤਾਲ ਕੱਲ੍ਹ ਤੱਕ ਵੀ ਜਾ ਸਕਦੀ ਹੈ?
ਹਾਂ, ਜੇ ਮੰਗਾਂ ਨਹੀਂ ਹੱਲ ਹੁੰਦਾ ਜੀ ਕੱਲ ਵੀ ਜਾ ਸਕਦੀ, ਪਰਸੋਂ ਵੀ ਜਾ ਸਕਦੀ ਹੈ।
ਜੀ, ਅਣਮਿੱਥੇ ਸਮੇਂ ਲਈ ਤੁਸੀਂ ਹੜਤਾਲ ਕਰ ਦਿੱਤੀ ਹੈ।
ਬਿਲਕੁਲ, ਜਿੰਨਾ ਨੂੰ ਚਾਹੇ ਕੁਝ ਘਰ ਹੀ ਨਹੀਂ ਚੱਲਣੇ ਤਾਂ ਫਿਰ ਅਸੀਂ ਕਰਨਾ ਵੀ ਕੀ ਹੈ।
ਜੀ, ਤਾਂ ਮਤਲਬ ਲੋਕ ਆ ਜਿਹੜੇ ਉਹ ਜਿਹੜੇ ਸਫ਼ਰ ਕਰਨ ਦੀ ਅੱਜ ਸੋਚ ਰਹੇ ਆ ਬੱਸਾਂ ਤੇ, ਉਹ ਨਾ ਹੀ ਨਿਕਲਣ ਘਰੋਂ।
ਨਹੀਂ ਨਹੀਂ, ਉਹਨਾਂ ਨੂੰ ਬੇਨਤੀ ਹੈ ਵੀ ਵੀ ਨਾ ਜਾਣ, ਉਹ ਖਰਾਬ ਹੋਣਗੇ। ਪ੍ਰਾਈਵੇਟ ਬੱਸਾਂ ਚੱਲਦੀਆਂ, ਉਹ ਮਨਮਰਜ਼ੀ ਕਰਦੇ ਆ, ਠੀਕ ਹੈ, ਕੋਈ ਚਲਾਉਂਦਾ ਕੋਈ ਨਹੀਂ ਚਲਾਉਂਦਾ, ਤੇ ਉਹ ਖਰਾਬ ਹੁੰਦੇ, ਉਹ ਸਾਰੇ ਜ਼ਿੰਮੇਵਾਰੀ ਜਿਹੜੇ ਖਰਾਬ ਕਰਨ ਦੀ ਉਹ ਸਰਕਾਰ ਦੀ ਤੇ ਮੈਨੇਜਮੈਂਟ ਦੀ ਹੈ।
ਜੀ। ਜੀ। ਤੇ ਤਾਂ ਇਹ ਮੰਗਾਂ ਮਨਵਾਉਣ ਦੇ ਲਈ ਤੁਸੀਂ ਇੱਥੋਂ ਤੱਕ ਕਦਮ ਜਿਹੜਾ ਚੁੱਕਿਆ, ਪਹਿਲਾਂ ਵੀ ਕਈ ਵਾਰੀ ਹੜਤਾਲ ਕੀਤੀ ਹੈ, ਮਹਿਕਮੇ ਦੇ ਮੰਤਰੀ ਨਾਲ ਜਾਂ ਅਧਿਕਾਰੀਆਂ ਦੇ ਨਾਲ ਲਾਸਟ ਗੱਲਬਾਤ ਕਦੋਂ ਹੋਈ ਸੀ ਅਖੀਰ ਸਮੇਂ 'ਚ ਤੇ ਕੀ ਹੋਈ ਸੀ?
ਵੀ ਜਿਸ ਦਿਨ ਮੈਂ ਮੀਟਿੰਗ 'ਚ ਬੈਠਾ ਸੀ ਉਦੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ, ਗੁਰਪ੍ਰੀਤ ਸਿੰਘ ਖਹਿਰਾ ਤੇ ਸੈਕਟਰੀ ਟਰਾਂਸਪੋਰਟ ਸਾਹਿਬ ਬੈਠੇ ਸੀ।
ਜੀ। ਜੀ।
ਸੈਕਟਰੀ ਟਰਾਂਸਪੋਰਟ ਸਾਹਿਬ ਨੇ ਮੀਟਿੰਗ ਲਈ ਸੀ ਮੰਤਰੀ ਦੇ ਨਾਲ ਬਹਿ ਕੇ, ਤੇ ਉਹ ਇੱਕ ਉੱਨੀ ਨੂੰ ਹੋਈ ਸੀ ਦੋ ਹਜ਼ਾਰ ਚੌਵੀ,
ਜੀ। ਜੀ।
ਤੇ ਉਸ ਤੋਂ ਬਾਅਦ ਇਹਨਾਂ ਦੀ ਪਿੱਛੇ ਫਿਰ ਮੀਟਿੰਗ ਹੋਈ ਹੈ ਆਪੇ ਬਾਰਾਂ ਤਰੀਕ ਨੂੰ, ਬਾਰਾਂ ਦੋ ਨੂੰ।
ਜੀ। ਜੀ। ਜੀ।
ਇਸ ਤੋਂ ਬਾਅਦ ਫਿਰ ਚੰਡੀਗੜ੍ਹ ਡਿਪੂ ਜੀਐਮ ਦੇ ਸਾਹਮਣੇ ਫਿਰ ਮੀਟਿੰਗ ਹੋਈ ਹੈ। ਇਹ ਚਾਰ ਪੰਜ ਮੀਟਿੰਗ ਲਗਾਤਾਰ ਹੋ ਚੁੱਕੀਆਂ, ਪਰ ਉਹ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ ਜੀ।
ਜੀ। ਮਤਲਬ ਮੀਟਿੰਗ 'ਚ ਗੱਲਬਾਤ ਜ਼ਰੂਰ ਹੁੰਦੀ ਹੈ ਪਰ ਮਸਲਾ ਹੱਲ ਨਹੀਂ ਹੋ ਰਿਹਾ।
ਨਾ ਮਸਲਾ ਹੱਲ ਨਹੀਂ ਹੋ ਰਿਹਾ, ਗੱਲਬਾਤ ਹੁੰਦੀ ਵੀ ਤੁਹਾਡੀ ਮੰਗ ਜਾਇਜ਼ ਹੈ, ਹੋਣੀ ਚਾਹੀਦੀ ਹੈ।
ਜੀ।
ਠੀਕ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਇੱਕ ਤਰੀਕ ਨੂੰ ਜਨਾਬ ਵੀ ਜੇ ਪੀਐਫ ਨਹੀਂ ਪਾਉਂਦਾ, ਈਐਸਆਈ ਨਹੀਂ ਪਾਉਂਦਾ ਠੇਕੇਦਾਰ, ਤੇ ਤੁਸੀਂ ਇਹਨੂੰ ਕੱਢ ਕੇ ਸਾਨੂੰ ਤਨਖਾਹ ਹੀ ਦੇਣੀ ਆ, ਉਹੀ ਤਨਖਾਹ ਸਾਨੂੰ ਡਾਇਰੈਕਟ ਦਵਾ ਦਿਓ ਸਿੱਧੀ।
ਜੀ। ਜੀ।
ਭਰਤੀ ਤੁਸੀਂ ਕੀਤੀ, ਸਾਨੂੰ ਰੱਖਿਆ ਤੁਸੀਂ, ਇੰਟਰਵਿਊ ਤੁਸੀਂ ਲਈ ਹੈ, ਟੈਸਟ ਤੁਸੀਂ ਲਿਆ, ਤੁਹਾਡੇ ਅਫਸਰਾਂ ਨੇ ਭਰਤੀ ਕਰਿਆ, ਤੇ ਸਾਨੂੰ ਤੁਸੀਂ ਸਿੱਧਾ ਹੀ ਰੱਖ ਲਓ ਆਪਣੇ ਕੋਲੇ, ਤੇ ਇਹਨੂੰ ਕੱਢ ਦਿਓ ਤੇ ਹਾਂ
ਜੀ। ਜੀ, ਮਤਲਬ ਇਹ ਮੰਨ ਕੇ ਚੱਲ ਜੀ ਜੀ ਜੀ
ਇਹ ਤੇ ਰੋਲਾ ਰੋਲਾ ਖਤਮ ਹੋ ਜਾਣਾ ਜੀ, ਸਾਰੀ ਉਮਰ ਦੀ ਹੜਤਾਲ ਮੁਜ਼ਾਹਰੇ ਖਤਮ ਹੋ ਜਾਣਗੇ ਜੇ ਅੱਜ ਕੰਟਰੈਕਟ ਤੇ ਲੈ ਲੈਂਦੇ ਮੰਨ ਲਓ,
ਜੀ। ਜੀ।
ਕਿਉਂਕਿ ਜੀਐਮ ਨੇ ਕੰਮ ਲੈਣਾ, ਜੀਐਮ ਨੇ ਸਾਨੂੰ ਤੇ ਪੇਮੈਂਟ ਦੇ ਦੇਣ ਤੇ ਰੋਲਾ ਰਹਿਣਾ ਹੀ ਨਹੀਂ। ਇੱਕ ਸਰਕਾਰ ਨੂੰ ਜੀਐਸਟੀ ਬਚਦਾ ਹੈਗਾ ਕਰੀਬ ਪੱਚੀ ਕਰੋੜ ਰੁਪਏ ਸਾਲ ਦਾ,
ਜੀ।
ਤੇ ਇਹ ਇਹ ਉਸ ਗੱਲ ਨੂੰ ਸਰਕਾਰ ਨੂੰ ਫਾਇਦੇ 'ਚ ਚਲਾਉਣਾ ਹੀ ਚਾਹੁੰਦੇ। ਇਹਦਾ ਮੈਨੇਜਮੈਂਟ ਦਾ ਇਹ ਪਤਾ ਨਹੀਂ ਕੀ ਕਾਣੇ ਹੈ ਠੇਕੇਦਾਰ ਦੇ, ਕੀ ਇਸ ਬਦਲਣ ਦੇ ਕੀ ਚੱਕਰ ਹੈ ਵੀ ਜਿਹੜਾ ਠੇਕੇਦਾਰ ਨੂੰ ਛੱਡਣਾ ਹੀ ਨਹੀਂ ਚਾਹੁੰਦੇ।
ਜੀ। ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।